ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਛੋਟਾ ਜਿਹਾ ਬਲੌਗ ਬਣਾ ਕੇ ਪਾਉਣ ਲੱਗੇ ਹਾਂ। ਇਹ ਜੋ ਨੌਜਵਾਨ ਸੇਵਾ ਕਰ ਰਹੇ ਨੇ ਪਾਲਕੀ ਸਾਹਿਬ ਦੇ, ਜੋ ਥੜਾ ਸਾਹਿਬ ਬਣ ਰਿਹਾ, ਉਹਦੇ ਵਿੱਚ ਮਿੱਟੀ ਪਾਉਣ ਦੀ। ਜੋ ਪਾਲਕੀ ਸਾਹਿਬ ਦਾ ਥੜਾ ਸਾਹਿਬ ਆ, ਉਹਦੇ ਵਿੱਚ ਮਿੱਟੀ ਪਾਉਣ ਦੀ ਸੇਵਾ ਚੱਲ ਰਹੀ ਹੈ। ਠੰਡਾ ਹੋ ਗਿਆ ਮੌਸਮ, 8 ਵਜੇ ਦੇ ਲਗਭਗ, ਤਕਰੀਬਨ 8, 8:15 ਵਜੇ ਦੇ ਲਗਭਗ ਲੱਗੇ ਸੀ ਸਾਰੇ ਸੇਵਾਦਾਰ ਵੀਰ। ਨੌਜਵਾਨ ਵੀਰ ਨਾਲ ਬੱਚੇ ਵੀ ਲੱਗੇ ਹੋਏ ਨੇ। ਕੰਮ ਸਾਡਾ ਤਕਰੀਬਨ ਅੱਧ ਤੋਂ ਵੱਧ ਹੋ ਗਿਆ ਤੇ ਬਸ ਲੱਗੇ ਹੋਏ ਆ, ਹੋਰ ਅੱਧਾ ਪੌਣਾ ਘੰਟਾ ਲੱਗੂ ਹੋਰ ਸੇਵਾ ਨੂੰ ਤੇ ਮਿੱਟੀ ਉੱਪਰ ਪੂਰੀ ਕਰ ਦਾਂਗੇ। ਉੱਪਰ ਵੀ ਚੱਲ ਕੇ ਤੁਹਾਨੂੰ ਥੜਾ ਸਾਹਿਬ ਦੇ ਦਰਸ਼ਨ ਕਰਾਉਣੇ ਆ, ਜੋ ਗੁਰੂ ਕੇ ਮਹਿਲਾਂ ਦੇ ਵਿੱਚ ਪਾਲਕੀ ਸਾਹਿਬ ਦੇ ਲਈ ਥੜਾ ਸਾਹਿਬ ਬਣ ਰਹੇ ਨੇ। ਥੜੇ ਦੇ ਵਿੱਚ ਪਹਿਲਾਂ ਕੀਤਾ ਸੀ ਵੀ ਇੱਟਾਂ ਦੇ ਨਾਲ, ਪਰ ਇੱਟ ਬਹੁਤ ਲੱਗ ਰਹੀ ਸੀ। ਫਿਰ ਸੋਚਿਆ ਥੋੜ੍ਹੀ ਥੋੜ੍ਹੀ ਮਿੱਟੀ ਪਾ ਲੈਂਦੇ ਹਾਂ ਵਿੱਚ। ਮਿੱਟੀ ਪਾ ਕੇ ਉਹਦੇ ਉੱਤੇ ਜਾਂ ਰੂੜੀ ਕੁੱਟ ਕੇ ਜਾਂ ਫਿਰ ਉੱਤੇ ਇੱਟਾਂ ਟਿਕਾ ਕੇ ਘੋੜੂਆ ਪਾ ਕੇ ਉੱਤੇ ਬਸ ਫਰਸ਼ ਲਾ ਦਾਂਗੇ, ਪੱਥਰ ਤਾਂ ਉੱਤੇ ਲੱਗ ਹੀ ਜਾਣਾ। ਸੋ ਦੇਖੋ ਸਾਡੇ ਇਲਾਕੇ ਦੇ ਨੌਜਵਾਨ ਵੀਰ ਜੋ ਹਰ ਪਲ ਗੁਰੂ ਘਰ ਦੀ ਸੇਵਾ ਨੂੰ ਤਤਪਰ ਤਿਆਰ ਬਰ ਤਿਆਰ ਰਹਿੰਦੇ ਨੇ। ਜਦੋਂ ਵੀ ਕੋਈ ਸੇਵਾ ਗੁਰੂ ਘਰ ਦੇ ਵਿੱਚ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਕੋਈ ਵੀ ਸੇਵਾ ਹੁੰਦੀ ਆ, ਜਦੋਂ ਵੀ ਇਹਨਾਂ ਨੂੰ ਸੇਵਾ ਦੇ ਲਈ ਬੇਨਤੀ ਕਰੀਦੀ ਆ, ਆਵਾਜ਼ ਮਾਰੀਦੀ ਆ, ਜਦ ਹੀ ਇੱਕ ਦੂਜੇ ਤੋਂ ਅੱਗੇ ਅੱਗੇ ਭੱਜ ਕੇ ਸੇਵਾ ਕਰਦੇ ਨੇ ਨੌਜਵਾਨ ਵੀਰ। ਸੋ ਲੈ ਚੱਲਦੇ ਹਾਂ ਤੁਹਾਨੂੰ ਹੁਣ ਆਪਾਂ ਉੱਪਰ ਦਰਸ਼ਨ ਕਰਾਉਂਦੇ ਹਾਂ ਥੜੇ ਤੇ। ਵਾਹ, ਪੇਂਟ ਦਾ ਕੰਮ ਵੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਉੱਪਰ ਦੇਖ ਲਓ ਤੁਸੀਂ, ਗੁੰਮਟਾਂ ਦੇ ਗੋਲਡਨ ਪੇਂਟ ਕਰਵਾਤਾ, ਬਹੁਤ ਸੋਹਣਾ ਲੱਗਦਾ ਹੁਣ ਗੁਰੂ ਘਰ। ਤਿਆਰੀ ਦਾ ਕੰਮ ਵੀ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਜੋ ਤੁਸੀਂ ਦੇਖ ਰਹੇ ਹੋ ਦੀਵਾਰਾਂ ਕੀਤੀਆਂ, ਇੱਥੇ ਸ਼ੈਂਕ ਲੱਗਣਗੇ ਦੋਨੋਂ ਸਾਈਡ ਹੀ ਉੱਪਰਲੇ ਪਾਸੇ। ਤੇ ਆਹ ਸਾਡਾ ਨੌਜਵਾਨ ਵੀਰ ਲਵਪ੍ਰੀਤ ਸਿੰਘ ਲੱਭਾ। ਤੇ ਆ ਗਏ ਹਾਂ ਆਪਾਂ ਉੱਪਰ ਦਰਬਾਰ ਸਾਹਿਬ ਦੇ ਵਿੱਚ। ਜਿਹੜੀ ਤਿਆਰੀ ਦਾ ਕੰਮ ਚੱਲ ਰਿਹਾ, ਟਾਈਲਾਂ ਲੱਗ ਰਹੀਆਂ ਨੇ ਤੇ ਨਾਲ ਵਿੱਚ ਗ੍ਰੇਨਾਈਟ ਪੱਥਰ ਦਾ ਡਿਜ਼ਾਈਨ, ਇਹ ਵੀ ਕੰਮ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਉੱਪਰ ਆ ਜੋ ਲੱਗ ਚੁੱਕਿਆ, ਸਾਰਾ ਹੀ ਤਕਰੀਬਨ ਕੰਪਲੀਟ ਹੋ ਗਿਆ। ਕੁਛ ਕੁ ਪਰਸੈਂਟ ਹੀ ਕੰਮ ਜੋ ਸਕਰਟਿੰਗ ਦਾ ਰਹਿੰਦਾ ਸਾਈਡਾਂ ਤੇ, ਉਹ ਚੱਲ ਰਿਹਾ। ਨੀਚੇ ਕੰਮ ਸਟਾਰਟ ਹੋ ਗਿਆ। ਸੋ ਸੰਗਤ ਨੂੰ ਵੀ ਇਸ ਬਲੌਗ ਦੇ ਰਾਹੀਂ ਹੱਥ ਜੋੜ ਕੇ ਬੇਨਤੀ ਆ, ਜੋ ਸਾਡੇ ਇਲਾਕੇ ਦੇ NRI ਵੀਰ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ, ਬਹੁਤ ਵੱਡੀ ਸੇਵਾ ਜਦੋਂ ਗੁਰੂ ਘਰ ਦੇ ਇਮਾਰਤ ਦਾ ਸੇਵਾ ਦਾ ਕਾਰਜ ਆਰੰਭ ਕੀਤਾ ਸੀ, ਬਹੁਤ ਵੱਡੇ ਪੱਧਰ ਤੇ ਆਪ ਸਭ ਸੰਗਤ ਨੇ ਸੇਵਾ ਭੇਜੀ ਆ। ਸੋ ਨੌਜਵਾਨ ਵੀਰਾਂ ਨੂੰ ਹੁਣ ਫੇਰ ਸਾਡੇ ਇਲਾਕੇ ਦੇ ਪਰਿਵਾਰਾਂ ਨੂੰ ਬੇਨਤੀ ਆ, ਜੋ NRI ਪਰਿਵਾਰ ਆ, ਬੈਠੇ ਆ ਵੱਖ-ਵੱਖ ਮੁਲਕਾਂ ਦੇ ਵਿੱਚ, ਸੋ ਸਹਿਯੋਗ ਦੇਵੋ ਵੱਧ ਚੜ੍ਹ ਕੇ, ਤਾਂ ਜੋ ਆਪਾਂ ਆਉਣ ਵਾਲੀ ਵਿਸਾਖੀ ਤੇ ਗੁਰੂ ਕੇ ਮਹਿਲ ਨੇ ਜੋ ਤਕਰੀਬਨ ਲਗਭਗ 2013-14 ਦੇ ਵਿੱਚ ਇਹ ਕਾਰਜ ਆਰੰਭ ਕੀਤੇ ਗਏ ਸੀਗੇ ਗੁਰੂ ਕੇ ਮਹਿਲਾਂ ਦੇ, ਅਜੇ ਤੱਕ ਤਿਆਰੀ ਚੱਲ ਰਹੀ ਆ। ਸੋ ਜਿੱਦਾਂ ਜਿੱਦਾਂ ਮਾਇਆ ਆਈ ਜਾਂਦੀ ਆ, ਉਸ ਤਰ੍ਹਾਂ ਕੰਮ ਹੋਈ ਜਾਂਦਾ। ਸੋ ਆਸ ਕਰਦਾ ਹੁਣ ਵੀ ਸਾਡੇ ਨਗਰ ਦੇ ਪਰਿਵਾਰ, ਜੋ NRI ਪਰਿਵਾਰ ਨੇ, ਵੱਧ ਚੜ੍ਹ ਕੇ ਸਹਿਯੋਗ ਦੇਵੋਗੇ, ਤਾਂ ਜੋ ਆਉਣ ਵਾਲੀ ਵਿਸਾਖੀ ਦੇ ਵਿੱਚ ਆਪਾਂ ਗੁਰੂ ਕੇ ਮਹਿਲ ਤਿਆਰ ਕਰਕੇ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਕਰ ਸਕੀਏ। ਵੱਧ ਚੜ੍ਹ ਕੇ ਨਗਰ ਸਹਿਯੋਗ ਦਿੰਦਾ, ਇਲਾਕੇ ਦੀਆਂ ਸੰਗਤਾਂ ਨੇ ਬਹੁਤ ਸਹਿਯੋਗ ਕਰਦੀਆਂ ਨੇ। ਸੋ ਸੰਗਤ ਜੀ, ਹੁਣ ਦੱਸੂੰਗਾ ਮੈਂ ਤੁਹਾਨੂੰ, ਆਹ ਜੋ ਨੀਚੇ ਥੜਾ ਸਾਹਿਬ ਬਣ ਰਿਹਾ ਵਾ, ਅੱਗੇ ਤੋਂ ਸਮਝਾਉਣਾ ਤੁਹਾਨੂੰ, ਤੁਹਾਨੂੰ ਅੱਗੇ ਤੋਂ ਸਮਝ ਆਊਗੀ। ਆਹ ਜੋ ਫਰਸ਼ ਦੇਖ ਰਹੇ ਹੋ ਤੁਸੀਂ, ਇਹ ਪ੍ਰੋਪਰ ਜੋ ਲੈਵਲ ਆ, ਇਹ ਫਰਸ਼ ਆ ਗਿਆ ਆਪਣਾ। ਇਹਦੇ ਤੋਂ ਜਿਹੜਾ ਆਪਾਂ ਨੇ ਆਹ ਵਾਲੀ ਰੱਖਣੀ ਆ ਸਟੇਜ, ਮੰਨ ਲਓ ਕਿ ਥੜਾ ਸਾਹਿਬ, ਥੜਾ ਰੱਖਣਾ ਵਾ ਗੁਰੂ ਪਾਲਕੀ ਵਾਲਾ, ਇਹ ਫਰਸ਼ ਤੋਂ ਆਪਾਂ 12 ਕੁ ਇੰਚ ਉੱਚਾ ਰੱਖਾਂਗੇ। ਇਹ ਵਾਲਾ ਹੋ ਗਿਆ 12 ਇੰਚ। ਫਿਰ ਜਿੱਥੇ ਸੈਂਟਰ ਪਾਲਕੀ ਸਾਹਿਬ ਬਣਨੀ ਆ, ਜਿੱਦਾਂ ਤੁਸੀਂ ਕਟਾਣਾ ਸਾਹਿਬ ਦੇਖਿਆ ਹੋਣਾ, ਸੈਂਟਰ ਇਹ ਉੱਚਾ, ਇਹ ਫਰਸ਼ ਦੇ ਨਾਲੋਂ ਤਕਰੀਬਨ ਇਹ ਆਪਾਂ 3, 3.5, 3.25 ਫੁੱਟ ਦੇ ਆਸ-ਪਾਸ ਲਗਭਗ ਉੱਚਾ ਹੋ ਜਾਣਾ। ਇਹਦੇ ਤੇ ਪਾਲਕੀ ਸਾਹਿਬ ਬਣੂਗੀ। ਇਹਦੇ ਮੂਹਰੇ ਆ ਜਿਹੜੇ ਤੁਸੀਂ ਇੱਥੋਂ ਦੇਖ ਰਹੇ ਹੋ ਇੱਧਰ ਨੂੰ ਇੱਥੇ ਤੱਕ, ਇਹ ਟੇਪਰ ਕਰ ਦਾਂਗੇ ਮੂਹਰੇ ਮੂਹਰੇ, ਜਿਹਦੇ ਤੇ ਸ਼ਸਤਰ ਸਜਾਇਆ ਕਰਾਂਗੇ ਆਪਾਂ। ਤੇ ਸਾਈਡਾਂ ਤੇ ਸਟੈਪ ਬਣਾਵਾਂਗੇ ਜਿਹਦੇ ਤੇ ਫਲਾਵਰ ਪੌਟ ਵਗੈਰਾ ਸਜਾਵਟ ਦੇ ਵਾਸਤੇ ਰੱਖ ਸਕੀਏ। ਇਸ ਜਗ੍ਹਾ ਦੇ ਉੱਤੇ ਗੋਲਕ ਆ ਜੂਗੀ। ਠੀਕ ਹੈ ਸੰਗਤ ਜੀ, ਇਸ ਜਗ੍ਹਾ ਤੇ ਗੋਲਕ ਆ ਜੂ। ਤੇ ਆਹ ਜਿਹੜੀਆਂ ਸਾਈਡਾਂ ਬਚਦੀਆਂ ਨੇ ਜਾਂ ਫਰੰਟ ਬਚਦਾ, ਇਸ ਜਿਹੜਾ ਉੱਪਰ ਆਹ ਹਾਈਟ ਆ ਨੀਚੇ ਤੋਂ ਲੈ ਕੇ ਆਹ ਜਿਹੜੀ ਹਾਈਟ ਬਚੂਗੀ, ਜਿੰਨੀ ਵੀ ਬਚਦੀ ਹੈ, 9 ਫੁੱਟ, 9.5 ਫੁੱਟ, ਇਹਦੇ ਤੇ ਆਪਾਂ ਟਫਨ ਗਲਾਸ ਲਾ ਦਾਂਗੇ। ਟਫਨ ਗਲਾਸ ਚਾਰੇ ਪਾਸੇ ਲੱਗ ਜੂ, ਫਰੰਟ ਤੇ ਇਸੇ ਹਾਈਟ ਦੇ ਬਰਾਬਰ ਲੱਗ ਜੂ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਆ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਕਈ ਵਾਰੀ ਵੜੇ ਆਉਂਦੇ ਨੇ ਸ਼ਰਾਰਤੀ ਅਨਸਰ, ਉਹ ਗੁਰੂ ਕੇ ਪ੍ਰਕਾਸ਼ ਤੱਕ ਨਾ ਪਹੁੰਚ ਸਕੇ, ਪਾਲਕੀ ਸਾਹਿਬ ਦੇ ਕੈਬਨ ਦੇ ਅੰਦਰ ਨਾ ਪਹੁੰਚ ਸਕੇ। ਉਹ ਟਫਨ ਗਲਾਸ ਆ, ਉਹਦੇ ਪਿਛਲੇ ਪਾਸੇ ਗੇਟ ਲੱਗ ਜਾਊਗਾ। ਆਹ ਜੋ ਪਾਈਪਾਂ ਖੜ੍ਹੀਆਂ ਤੁਸੀਂ ਦੇਖ ਰਹੇ ਹੋ, ਇੱਥੇ ਸਾਊਂਡ ਸਿਸਟਮ ਜੋ ਆਪਣਾ ਲੱਗਣਾ ਵਾ, ਬਹੁਤ ਵਧੀਆ ਕੰਮ ਹੋ ਰਿਹਾ ਸੰਗਤ ਜੀ। ਇਹ ਜੋ ਸਾਊਂਡ ਸਿਸਟਮ ਲਵਾ ਰਹੇ ਹਾਂ ਆਪਾਂ, ਬਹੁਤ ਹਾਈ ਫਾਈ ਯਾਮਾ ਕੰਪਨੀ ਦਾ ਲਵਾ ਰਹੇ ਹਾਂ। ਇਹਦੀ ਔਸਤ ਜੋ ਪਿਛਲੇ ਸਾਲ ਆਪਾਂ ਨੂੰ ਐਸਟੀਮੇਟ ਦਿੱਤਾ ਸੀ ਕੰਪਨੀ ਨੇ, ਉਹ ਤਕਰੀਬਨ 14 ਲੱਖ ਰੁਪਏ ਦਾ ਦਿੱਤਾ ਸੀ। ਹੁਣ ਅੱਗੇ ਜਦੋਂ ਆਪਾਂ ਹੁਣ ਤਕਰੀਬਨ ਸਾਲ ਡੇਢ ਸਾਲ ਪਹਿਲਾਂ, ਸਵਾ ਸਾਲ ਪਹਿਲਾਂ ਇਹ ਐਸਟੀਮੇਟ ਦੇ ਗਏ ਸੀਗੇ, ਉਹਨਾਂ ਨੇ ਇਹ ਕਿਹਾ ਸੀ ਵੀ ਜਦੋਂ ਤੁਸੀਂ ਲਵਾਉਣਾ ਉਦੋਂ ਰੇਟ ਘੱਟ ਵੀ ਸਕਦੇ ਆ, ਵੱਧ ਵੀ ਸਕਦੇ ਆ। ਤਕਰੀਬਨ 90% ਕੁ ਪਰਸੈਂਟ ਦਾ ਚਾਂਸ ਹੁੰਦਾ ਵੀ ਵਧਣ ਦੇ ਹੀ ਨੇ। ਉਦੋਂ 14 ਲੱਖ ਦਾ ਦਿੱਤਾ ਸੀ, ਹੋ ਸਕਦਾ ਹੁਣ 15 16 ਵੀ ਚਲੇ ਜਾਵੇ। 10 ਕੁ ਪਰਸੈਂਟ ਚਾਂਸ ਹੁੰਦੇ ਆ ਥੋੜ੍ਹਾ ਬਹੁਤਾ ਘਟਣ ਦੇ। ਵੈਸੇ ਘਟਣ ਦੀ ਤਾਂ ਕੋਈ ਆਸ ਹੀ ਹੈ ਨਹੀਂ ਵੀ ਘਟ ਜੂਗਾ। ਸੋ ਇੱਦਾਂ ਦੇ ਕਾਰੋਬਾਰ ਜੋ ਕੰਮ ਚੱਲ ਰਿਹਾ ਵਾ ਤਿਆਰੀ ਦਾ, ਨੌਜਵਾਨ ਵੀਰ ਨਗਰ ਦੇ ਜੋ ਸਾਡੇ ਲੱਗੇ ਹੋਏ ਨੇ ਜ਼ੋਰਾਂ ਦੇ ਨਾਲ। ਮੌਸਮ ਇਸ ਟਾਈਮ ਠੰਡਾ, ਤਕਰੀਬਨ 8:15 ਵਜੇ ਦੇ ਆਸ-ਪਾਸ ਲੱਗੇ ਸੀ ਸੇਵਾ ਕਰਨ ਅਤੇ ਹੁਣ ਸਮਾਂ ਤਕਰੀਬਨ 9:45 ਦਾ ਹੋ ਚੁੱਕਿਆ। 15 ਕੁ 20 ਕੁ ਦਾ ਮਿੰਟ ਦਾ ਕੰਮ ਹੋਰ ਰਹਿ ਗਿਆ। ਫਿਰ ਜਦੋਂ ਹਜੇ ਇਹਦੇ 'ਤੇ ਜੋ ਸਾਈਡਾਂ 'ਤੇ ਆ ਇੱਕ ਦੋ ਕੁ ਰਤੇ ਹੋਰ ਲੱਗਣੇ ਆ, ਫਿਰ ਉਸ ਹਿਸਾਬ ਦੇ ਨਾਲ ਮਿੱਟੀ ਜਿੰਨੀ ਕੁ ਲੋੜ ਹੋਊ ਮਿਸਤਰੀ ਨੂੰ ਉਨੀ ਕੁ ਫੇਰ ਦੁਬਾਰਾ ਇੱਕ ਦਿਨ ਝੁੱਟ ਲਾ ਦਾਂਗੇ 15-20 ਮਿੰਟ ਦੀ, ਫਿਰ ਮਿੱਟੀ ਪੂਰੀ ਹੋ ਜੂਗੀ। ਇਹਦੇ ਵਿੱਚ ਆਪਾਂ ਮਿੱਟੀ ਦੇ ਵਿੱਚ ਚੰਗੀ ਤਰ੍ਹਾਂ ਕਲੋਰੋ ਦਵਾਈ ਪਾਉਣੀ ਆ, ਜਿਹੜੀ ਆਪਾਂ ਖੇਤਾਂ ਦੇ ਵਿੱਚ ਪਾਉਂਦੇ ਆ, ਜਾਂ ਕੋਈ ਹੋਰ ਦੱਸਿਓ ਜਿਹੜੀ ਵਧੀਆ ਹੋਵੇ ਉਹ ਪਾ ਦਾਂਗੇ ਸਿਉਂਕ ਤੋਂ, ਵੀ ਇਹਦੇ ਵਿੱਚ ਸਿਉਂਕ ਨਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪੈਦਾ ਹੋਵੇ। ਬਾਕੀ ਸੰਗਤ ਜੀ, ਇੱਕ ਵਾਰ ਫੇਰ ਹੱਥ ਜੋੜ ਕੇ ਆਪ ਸਭ ਵੀਰਾਂ ਨੂੰ ਬੇਨਤੀ ਆ ਕਿ ਗੁਰੂ ਕੇ ਮਹਿਲਾਂ ਦੇ ਜੋ ਕੰਮ ਨੇ, ਇਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਨੇਪਰੇ ਚੜ੍ਹਿਆ ਕਰਦੇ ਨੇ। ਬਹੁਤ ਸਾਲ ਹੋ ਗਏ ਆਪਾਂ ਨੂੰ ਦਰਬਾਰ ਸਾਹਿਬ ਦਾ ਜੋ ਕੰਮ ਹੈ ਚਾਲੂ ਕੀਤੇ ਨੂੰ। ਸੋ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਆਪ ਸਭ ਸੰਗਤ ਨੂੰ ਕਿ ਵੱਧ ਤੋਂ ਵੱਧ ਸਹਿਯੋਗ ਦੇਵੋ, ਤਾਂ ਜੋ ਇਹ ਕੰਮ ਨੇ ਆਉਣ ਵਾਲੀ ਵਿਸਾਖੀ 'ਤੇ ਤੱਕ ਆਪਾਂ ਪ੍ਰਕਾਸ਼ ਕਰ ਸਕੀਏ। ਦੇਖ ਸਕਦੇ ਹੋ ਤੁਸੀਂ ਕਾਰਜ ਆ ਜੋ ਬਹੁਤ ਹੀ ਜ਼ੋਰਾਂ ਦੇ ਨਾਲ ਚੱਲ ਰਹੇ ਨੇ। ਪੱਥਰ ਵਾਲੇ ਵੀ ਬਹੁਤ ਜ਼ੋਰਾਂ ਦੇ ਨਾਲ, ਤਕਰੀਬਨ 8-9 ਲੇਬਰ ਆ ਜਿਹੜੀ, 8-9 ਬੰਦਿਆਂ ਦੀ ਲੇਬਰ ਆ ਠੇਕੇਦਾਰ ਦੀ, ਪੱਥਰ ਲਾਉਣ ਵਾਲੀ ਰਾਜਸਥਾਨ ਤੋਂ ਆ ਜੋ ਪੱਥਰ ਲਾਉਂਦਾ ਠੇਕੇਦਾਰ ਆਪਣਾ, ਉਹ ਲਾ ਰਿਹਾ ਵਾ। ਸਕਰਟਿੰਗ ਦਾ ਕੰਮ ਆ ਜੋ ਉੱਤੇ ਪਿੱਛੇ ਬੈਕ ਸਾਈਡ ਦੇ ਉੱਪਰਲੇ ਪਾਸੇ ਚੜ੍ਹ ਕੇ ਜਿੱਥੇ ਸੱਚਖੰਡ ਬਣਨਾ ਉਹਦੇ ਸਾਈਡਾਂ 'ਤੇ ਦੋ ਕਮਰੇ ਨੇ ਜਿੱਥੇ ਅਖੰਡ ਪਾਠ ਸਾਹਿਬ ਆਰੰਭ ਹੋਇਆ ਕਰਨਗੇ। ਜੇ ਕਿਸੇ ਪਰਿਵਾਰ ਨੇ ਅਖੰਡ ਪਾਠ ਸਾਹਿਬ ਕਰਾਉਣਾ ਹੋਇਆ ਕਰੂਗਾ, ਉਹ ਕਮਰਿਆਂ ਦੇ ਵਿੱਚ ਨੀਚੇ ਟਾਇਲ ਤਾਂ ਲੱਗ ਗਈ ਆ, ਸਕਰਟਿੰਗ ਲੱਗ ਰਹੀ ਆ। ਹੁਣ ਹਨੇਰਾ ਉੱਪਰ ਨਹੀਂ, ਤੁਹਾਨੂੰ ਉੱਤੇ ਵੀ ਦਿਖਾ ਦਿੰਦੇ। ਸੋ ਨਾਰਮਲ ਫੋਨ ਦੇ ਨਾਲ ਹੀ ਬਲੌਗ ਸ਼ੂਟ ਕਰ ਰਿਹਾ ਸੰਗਤ ਜੀ। ਕੁਆਲਿਟੀ ਦੀ ਮਾਫੀ ਚਾਹੂੰਗਾ, ਕੁਆਲਿਟੀ ਥੋੜ੍ਹੀ ਡਾਊਨ ਹੀ ਹੋਊਗੀ। ਇੰਨੀ ਕੁ ਵੀਡੀਓ ਆ ਜੋ ਪ੍ਰਵਾਨ ਕਰਿਓ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੱਖ-ਵੱਖ ਜੋ ਵੀ ਕਾਰਜ ਗੁਰੂ ਘਰ ਜਿੱਦਾਂ ਵੀ ਹੁੰਦੇ ਰਹਿਣਗੇ, ਛੋਟੇ-ਛੋਟੇ ਬਲੌਗਾਂ ਦੇ ਰਾਹੀਂ ਇੱਕ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੋਰ ਆ, ਜਿਹੜਾ ਵੀ ਮੇਰਾ ਵੀਰ ਇਸ ਬਲੌਗ ਨੂੰ ਦੇਖੂਗਾ, ਰਾਤ ਨੂੰ ਲਾ ਦਾਂਗੇ, ਸਵੇਰ ਤੱਕ ਤੁਹਾਡੇ ਕੋਲ ਇਹ ਬਲੌਗ ਪਹੁੰਚ ਜੂ, 7-8 ਵਜੇ ਅਪਲੋਡ ਕਰਨ ਲਾ ਦਾਂਗੇ। Khalsa Gurdwara sahib Mundian kalan ਨਾਂ ਦੇ ਉੱਤੇ ਗੁਰੂ ਘਰ ਦਾ ਪੇਜ ਬਣਿਆ ਹੋਇਆ YouTube ਦੇ ਉੱਤੇ। ਸੋ ਜਿਹੜੇ ਮੇਰੇ ਵੀਰਾਂ ਭੈਣਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੰਗਤ ਜੀ, ਇਸ ਚੈਨਲ ਦੇ ਉੱਤੇ ਇਹ ਬਲੌਗ ਪਹਿਲਾਂ ਅਸੀਂ ਗੁਰੂ ਘਰਾਂ ਦੇ ਪਾਏ ਹੋਏ ਨੇ, ਪਹਿਲਾਂ ਜਦੋਂ ਯਾਤਰਾ ਕਰਦੇ ਹੁੰਦੇ ਸੀਗੇ, ਤੇ ਉਦੋਂ ਬਾਅਦ ਬਲੌਗ ਬੰਦ ਕਰਤੇ। ਸਿਰਫ ਗੁਰੂ ਘਰ ਦੇ ਵਿੱਚ ਜੋ ਵੀ ਧਾਰਮਿਕ ਗੁਰਮਤਿ ਸਮਾਗਮ ਕਰਵਾਏ ਜਾਂਦੇ ਨੇ, ਉਹੀ ਲਾਈਵ ਇਸ ਚੈਨਲ ਉੱਤੇ ਕਰਿਆ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਗੁਰਮਤਿ ਸਮਾਗਮ ਆਪਾਂ ਕਰਵਾਉਂਦੇ ਹਾਂ, ਜਥੇ ਬਾਹਰੋਂ ਸੱਦਦੇ ਹਾਂ, ਤੇ ਉਹ ਇਸ ਚੈਨਲ ਦੇ ਉੱਤੇ ਹੀ ਲਾਈਵ ਕਰਦੇ ਹਾਂ। ਸੋ ਜਿਹੜੇ ਮੇਰੇ ਵੀਰਾਂ ਨੇ, ਨਗਰ ਨਿਵਾਸੀਆਂ ਨੇ, ਜੋ ਬਾਹਰ ਬੈਠੇ ਨੇ ਪਰਿਵਾਰ, ਹਜੇ ਤੱਕ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਇਹ ਚੈਨਲ ਬਣਾਉਣ ਦਾ ਕਾਰਨ ਵੀ ਇਹ ਸੀ ਵੀ ਜਿਹੜੇ ਪਰਿਵਾਰ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ NRI ਪਰਿਵਾਰ ਨੇ ਬੈਠੇ ਨੇ, ਉਹ ਨਗਰ ਦੇ ਵਿੱਚ, ਗੁਰੂ ਘਰ ਦੇ ਵਿੱਚ ਜੋ ਵੀ ਗੁਰਮਤਿ ਸਮਾਗਮ ਹੁੰਦੇ ਨੇ, ਨਗਰ ਕੀਰਤਨ ਕੱਢਿਆ ਜਾਂਦਾ ਹੈ ਜਾਂ ਦੀਵਾਨ ਲਾਏ ਜਾਂਦੇ ਨੇ, ਜਿਨ੍ਹਾਂ ਦੀ ਡੇਟ ਆਪਾਂ ਪੱਕੀ ਰੱਖੀ ਹੈ ਸ਼ਹੀਦੀ ਦਿਹਾੜਿਆਂ ਦੇ ਵਿੱਚ 24, 25, 26 ਅਤੇ 27 ਦਸੰਬਰ। ਹਰ ਸਾਲ ਇਹ ਡੇਟਾਂ ਪੱਕੀਆਂ ਕੀਤੀਆਂ ਹੋਈਆਂ ਨੇ। ਐਤਕੀ ਆਪਾਂ ਚਾਰ ਦੀਵਾਨ ਕਰਤੇ, ਅੱਗੇ ਤਿੰਨ ਲਵਾਉਂਦੇ ਹੁੰਦੇ ਸੀਗੇ। ਸ਼ਹੀਦੀ ਦਿਹਾੜਿਆਂ ਤੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਪੱਕੇ ਦੀਵਾਨ, ਇਹ ਡੇਟਾਂ ਫਿਕਸ ਕੀਤੀਆਂ ਹੋਈਆਂ ਨੇ, ਦੀਵਾਨ ਲਾਏ ਜਾਂਦੇ ਨੇ। ਇਸ ਸਾਲ ਵੀ ਦੀਵਾਨ ਆ ਜੋ ਲਾਏ ਜਾਣਗੇ। ਪਹਿਲਾ ਦੀਵਾਨ ਹੋਊਗਾ ਭਾਈ ਅਮਰਜੀਤ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦਾ ਦੀਵਾਨ ਹੋਊ 24 ਦਸੰਬਰ ਨੂੰ। 25, 26 ਅਤੇ 27 ਦਸੰਬਰ ਦਾ ਜੋ ਦੀਵਾਨ ਆ, ਭਾਈ ਹਰਜੀਤ ਸਿੰਘ ਜੀ ਗੋਬਿੰਦਗੜ੍ਹ ਵਾਲੇ, ਉਹਨਾਂ ਦੇ ਜਥੇ ਦੇ ਬਣੇ ਹੋਏ ਦੀਵਾਨ ਸਜਾਏ ਜਾਣੇ ਨੇ। ਸੋ ਇਹ ਗੁਰਮਤਿ ਸਮਾਗਮ ਜੋ ਗੁਰੂ ਘਰ ਕਰਵਾਏ ਜਾਂਦੇ ਨੇ ਸੰਗਤ ਜੀ, ਇਹ ਇਹਨਾਂ ਦੇ ਲਾਈਵ ਆ ਜੋ ਇਸ ਚੈਨਲ ਦੇ ਉੱਤੇ ਕੀਤੇ ਜਾਂਦੇ ਨੇ। Khalsa Gurdwara sahib Mundian kalan ਦੇ ਨਾਂ ਦੇ ਉੱਤੇ ਚੈਨਲ ਆ। ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲਦੀ ਰਹੇ, ਤਾਂ ਜੋ ਤੁਹਾਨੂੰ ਜੋ ਵੀ ਸੇਵਾ ਦੇ ਕਾਰਜ ਜਾਂ ਗੁਰੂ ਘਰ ਗੁਰਮਤਿ ਸਮਾਗਮ ਹੁੰਦੇ ਨੇ, ਉਹ ਇਹ ਚੈਨਲ ਦੇ ਉੱਤੇ ਤੁਸੀਂ ਦੇਖ ਸਕੋ। ਸੰਗਤ ਜੀ, ਇੱਥੇ ਹੀ ਇਸ ਵੀਡੀਓ ਨੂੰ ਬੰਦ ਕਰਦੇ ਹਾਂ। ਸਵੇਰ ਤੱਕ ਆਪ ਸੰਗਤ ਦੇ ਕੋਲੇ ਬਲੌਗ ਪਹੁੰਚ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।